ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਤਾਂ ਤੁਸੀਂ ਦੇਖ ਹੀ ਲਈ ਹੋਊਗੀ ਕਿ ਕੰਗਣਾ ਰਣੌਤ ਦੇ ਸਲੈਪ ਯਾਨੀ ਕਿ ਥੱਪੜ ਮਾਰਿਆ ਇੱਕ CISF ਦੀ ਜਵਾਨ ਨੇ, ਤੇ ਉਹ ਮਾਰਨਾ ਸਹੀ ਹੈ ਯਾਨੀ ਇਸ ਤੇ ਬਹੁਤ ਜ਼ਿਆਦਾ ਮੀਡੀਆ ਵਾਲੇ ਵੀ ਸਵਾਲ ਕਰ ਰਹੇ ਨੇ। ਉਹਨਾਂ ਦੇ ਕੁਲਵਿੰਦਰ ਕੌਰ ਜਿਨ੍ਹਾਂ ਨੇ ਸਲੈਪ ਕੀਤਾ ਹੈ, ਉਹਨਾਂ ਦੇ ਬ੍ਰਦਰ ਤੋਂ ਇਹੋ ਜਿਹੇ ਸਵਾਲ ਕੀਤੇ ਜਾ ਰਹੇ ਆ, ਕੋਈ ਫੋਨ ਕਾਲ ਲਗਾ ਕੇ, ਕੋਈ ਵੀਡੀਓ ਕਾਲ ਲਗਾ ਕੇ। ਤਾਂ ਮੈਂ ਤੁਹਾਨੂੰ ਆਹੀ ਗੱਲ ਕਹੂੰ ਕਿ ਕੰਗਣਾ ਰਣੌਤ ਕਾਫੀ ਟਾਈਮ ਤੋਂ ਬਹੁਤ ਗਲਤ ਬਿਆਨ ਦੇ ਰਹੀ ਸੀ ਕਿਸਾਨਾਂ ਦੇ ਖਿਲਾਫ, ਈਵਨ ਪੰਜਾਬ ਦੇ ਲੋਕਾਂ ਨੂੰ ਕਦੋਂ ਦੇ ਅੱਤਵਾਦੀ ਕਹਿ ਰਹੀ ਸੀ। ਹੁਣ ਵੀ ਉਹਨੇ ਜਿਹੜੀ ਵੀਡੀਓ ਪਾਈ, ਉਹਦੇ ਵਿੱਚ ਉਹਨਾਂ ਨੇ ਅੱਤਵਾਦੀ ਸ਼ੋਅ ਕਰਿਆ ਪੰਜਾਬ ਦੇ ਲੋਕ ਜਿਹੜੇ ਕਿਤੇ ਕਹਿੰਦੀ ਹੈ 100-100 ਰੁਪਏ ਦੇ ਕੇ। ਆਹੀ ਗੱਲ ਜਿਹੜੀ ਨੇ CISF ਦੇ ਜਵਾਨ ਨੇ ਵੀ ਕਹੀ ਹੈ, ਠੀਕ ਹੈ। ਤੇ ਉੱਪਰੋਂ ਉਹਨੇ ਇੱਕ ਗੱਲ ਹੋਰ ਉਦੋਂ ਕਹੀ ਸੀ, ਸ਼ਾਇਦ ਗੰਦੀ ਨਾਲੀ ਦੇ ਕੀੜੇ ਸਮਥਿੰਗ ਐਵੇਂ ਦੀ ਵਰਡਿੰਗ ਉਦੋਂ ਯੂਜ਼ ਕੀਤੀ ਸੀ ਜਦੋਂ ਸਭ ਤੋਂ ਜ਼ਿਆਦਾ ਗੁੱਸਾ ਆਇਆ ਸੀਗਾ, ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀਗਾ। ਬਹੁਤ ਗਲਤ ਗਲਤ ਬਿਆਨ ਉਹਦੇ ਉਦੋਂ ਆਏ ਸੀਗੇ। ਤਾਂ ਹਰ ਕੋਈ ਮੌਕਾ ਭਾਲਦਾ ਹੁੰਦਾ ਹੈ ਨਾ, ਤਾਂ ਮੌਕਾ ਹਰ ਕਿਸੇ ਨੂੰ ਮਿਲ ਹੀ ਜਾਂਦਾ। ਪਰ ਆਹੀ ਗੱਲ ਕਵਾਂਗੇ ਕਿ ਜੇ ਹੁਣ ਐਵੇਂ ਹੋਇਆ ਤਾਂ ਰੱਜ ਕੇ ਸਪੋਰਟ ਕਰੋ ਕੁਲਵਿੰਦਰ ਕੌਰ ਜੀ ਨੂੰ, ਕਿਉਂਕਿ ਐਵੇਂ ਕਰਨਾ ਇੱਕ ਬਹੁਤ ਵੱਡਾ ਇੱਕ ਤਰੀਕੇ ਨਾਲ ਰਿਸਕ ਵੀ ਕਹਿ ਸਕਦੇ ਹਾਂ ਆਪਾਂ, ਕਿਉਂਕਿ ਉਹ ਜੋਬ ਕਰ ਰਹੇ ਨੇ, ਠੀਕ ਹੈ। ਪਰ ਐਵੇਂ ਕਰਨਾ ਵੀ ਜ਼ਰੂਰੀ ਹੈ ਤਾਂ ਕਿ ਸਾਹਮਣੇ ਵਾਲੇ ਨੂੰ ਬੋਲਣ ਦਾ ਪਤਾ ਲੱਗੇ ਕਿ ਤੁਸੀਂ ਜੇ ਕਿਸੇ ਨੂੰ ਬੋਲ ਰਹੇ ਹੋ, ਗਲਤ ਬੋਲ ਰਹੇ ਹੋ, ਤਾਂ ਤੁਹਾਡੇ 'ਤੇ ਵੀ ਕੋਈ ਨਾ ਕੋਈ ਹਾਦਸਾ ਹੋ ਸਕਦਾ। ਤਾਂ ਅੱਗੇ ਤੋਂ ਜ਼ਬਾਨ ਸੰਭਾਲ ਕੇ ਬੋਲੇ। ਵੈਸੇ ਅਕਲ ਉਹਨੂੰ ਹਲੇ ਵੀ ਨਹੀਂ ਆਈ, ਅਕਲ ਸਿਖਾਉਣੀ ਜ਼ਰੂਰੀ ਹੈ, ਕਿਉਂਕਿ ਆਤੰਕਵਾਦੀ ਕਹਿਣਾ, ਪੰਜਾਬ ਵਿੱਚ ਆਤੰਕ ਫੈਲ ਰਿਹਾ। ਜੇ ਕੋਈ ਸਿਟੀਜ਼ਨ ਵਧੀਆ ਤਰੀਕੇ ਨਾਲ ਰਹਿ ਰਿਹਾ ਤਾਂ ਮੇਰੇ ਖਿਆਲ 'ਚ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਉਹਦੇ 'ਤੇ ਐਵੇਂ ਦੀ ਗੱਲ ਹੁੰਦੀ ਹੈ। ਪਰ ਜਦੋਂ ਐਵੇਂ ਦੇ ਤੁਸੀਂ ਗਲਤ ਬੋਲ ਰਹੇ ਹੋ, ਉੱਥੋਂ ਦੇ ਲੋਕਾਂ ਬਾਰੇ ਗਲਤ ਬੋਲ ਰਹੇ ਹੋ, ਸਿਟੀਜ਼ਨ ਬਾਰੇ ਗਲਤ ਬੋਲ ਰਹੇ ਹੋ ਪੰਜਾਬ ਦੇ, ਤਾਂ ਓਬਵੀਅਸ ਜਿਹੀ ਗੱਲ ਹੈ, ਤਾਂ ਤੁਹਾਨੂੰ ਵੀ ਸਹਿਣਾ ਪਊਗਾ। ਤਾਂ ਵੀਡੀਓ ਜ਼ਰੂਰ ਦੇਖਿਓ ਤੁਸੀਂ।
सना की 100-100 रुपए के लिए बैठी है अदालत में। ये बैठेगी वहाँ पे? मेरी माँ बैठी थी उस टाइम जब इसने बयान दिया था। सना की 100-100 रुपए के लिए बैठी है अदालत में। ये बैठेगी वहाँ पे? मेरी माँ बैठी थी उस टाइम जब इसने बयान दिया था। सना की 100-100 रुपए के लिए बैठी है अदालत में। ये बैठेगी वहाँ पे? मेरी माँ बैठी थी उस टाइम जब इसने बयान दिया था। सना की 100-100 रुपए के लिए बैठी है अदालत में। ये बैठेगी वहाँ पे? मेरी माँ बैठी थी उस टाइम जब इसने बयान दिया था।
Kangana ma'am, Kangana ma'am, Kangana ma'am, ma'am.
नमस्ते दोस्तों, मुझे बहुत ज़्यादा फ़ोन कॉल्स आ रहे हैं, मीडिया के भी और मेरे शुभचिंतकों के भी। सबसे पहले तो I am safe, I am perfectly fine. आज चंडीगढ़ एयरपोर्ट पे जो हादसा हुआ, वो सिक्योरिटी चेक के साथ में हुआ। वहाँ पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी थी सीआईएसएफ की, उन्होंने मेरे उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियाँ देने लगी। और जब मैंने उनको पूछा कि उन्होंने ऐसा क्यों किया, तो उन्होंने कहा कि वो फार्मर्स प्रोटेस्ट को जो है वो सपोर्ट करती हैं। और I am safe, but my concern is कि जो आतंकवाद और उग्रवाद पंजाब में बढ़ रहा है, how do we handle that? Thank you.
Kangana की 100 रुपए के लिए बैठी है आंदोलन में, ये बैठी थी वहाँ पे, मेरी माँ बैठी थी उस टाइम जब इसने बयान दिया था।
From breaking news, detailed analysis, in-depth interviews and explainers, follow the Times of India. Subscribe to our YouTube channel. Don't forget to like our videos and hit the bell icon to stay updated with the latest.